ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਜਿਨ੍ਹਾਂ ਵਹੀਕਲਾਂ ਦੇ ਕਾਗਜ਼ ਪੱਤਰ ਪੂਰੇ ਹਨ, ਉਹਨਾਂ ਵਹੀਕਲਾਂ ਦੇ ਮਾਲਕਾਂ ਨੂੰ ਪੁਲਿਸ ਵੱਲੋਂ ਸਨਮਾਨਿਤ ਕੀਤਾ ਗਿਆ। ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਅਤੇ ADGP traffic incharge Amandeep ਰਾਏ ਜੀ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਪੁਲਿਸ ਵੱਲੋਂ ਸ੍ਰੀ ਮੁਕਤਸਰ ਸਾਹਿਬ ਦੇ ਮਸੀਤ ਵਾਲਾ ਰੋਡ ਤੇ ਵਹੀਕਲਾਂ ਦੀ ਚੈਕਿੰਗ ਕੀਤੀ ਅਤੇ ਜਿਨ੍ਹਾਂ ਵਹੀਕਲਾਂ ਦੇ ਕਾਗਜ਼ ਪੱਤਰ ਪੂਰੇ ਸਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਜ਼ਿਲ੍ਹਾ ਸ੍ਰੀ ਮੁਕਤਸਰ ਤੋਂ ਰਿਪੋਰਟ।
ਹਾਂਜੀ, ਸਾਡੇ ਜਿਹੜੇ ADGP traffic ਨੇ ਅਮਰਦੀਪ ਜੀ ਰਾਏ, ਉਹਨਾਂ ਨੇ ਕੱਲ ਚੰਡੀਗੜ੍ਹ ਮੀਟਿੰਗ ਕੀਤੀ ਸੀ। ਉੱਥੇ ਸਾਡੇ ਮਾਨਯ ਹੈਲਥ ਮਿਨਿਸਟਰ ਤੇ ਟਰਾਂਸਪੋਰਟ ਮਿਨਿਸਟਰ ਵੀ ਆਏ ਸੀ। ਸਾਰੇ ਹਸਪੀਟਲ ਦੇ ਸੀਨੀਅਰਸ ਪਰਸਨ ਨੂੰ ਬੁਲਾਇਆ ਗਿਆ ਸੀਗਾ, ਕਿਉਂਕਿ ਜਿਹੜੀ ਆਪਣੇ CM ਸਾਹਿਬ ਨੇ SSF ਚਲਾਈ ਹੈ, ਰੋਡ ਤੇ ਅਵੇਲੇਬਲ ਹੈ। ਉਹਨਾਂ ਨੂੰ ਦੱਸਿਆ ਸੀ ਜਦੋਂ ਆਪਾਂ ਕੋਈ ਮਰੀਜ਼ ਨੂੰ ਕੈਰੀ ਕਰਨਾ, ਜਦੋਂ ਐਕਸੀਡੈਂਟ ਹੋਇਆ, ਉਹਨੂੰ ਕਿਵੇਂ ਕਰਨਾ ਹੈ, ਤਾਂ ਜੋ ਇਹ ਨਾ ਹੋਵੇ ਆਪਾਂ ਜਦੋਂ ਇੰਜਰਡ ਪਰਸਨ ਨੂੰ ਚੱਕਣਾ, ਗਲਤ ਚੱਕਣ ਨਾਲੋਂ ਕਿਤੇ ਹੋਰ ਉਹਦੀ ਇੰਜਰੀ ਨਾ ਹੋ ਜਾਏ। ਉਹ ਸਾਰਿਆਂ ਨੂੰ ਟ੍ਰੇਨ ਕੀਤਾ ਗਿਆ ਤੇ ਐਂਬੂਲੈਂਸ ਆ ਜਿਹੜੀ, ਉਹਦਾ ਜਿਹੜਾ ਟਾਈਮ ਚੈੱਕ ਕੀਤਾ, ਉਹ 15 ਮਿੰਟ ਤੋਂ 20 ਮਿੰਟ ਚੈੱਕ ਹੋਇਆ ਆਪਣਾ ਪੰਜਾਬ 'ਚ ਪਹੁੰਚਦੀ ਹੈ। ਤੇ ਜਦੋਂ ਉਹ ਹਸਪੀਟਲ ਪਹੁੰਚੂਗੀ ਲੈ ਕੇ ਪੇਸ਼ੈਂਟ ਨੂੰ, ਉੱਥੇ ਜਾਂਦੇ ਹੀ ਉਸ ਤੋਂ ਕੋਈ ਪੁੱਛਗਿੱਛ ਨਹੀਂ ਹੋਊਗੀ, ਉਹਦਾ ਨਾਲ ਦੀ ਨਾਲ ਇਲਾਜ ਸ਼ੁਰੂ ਹੋਊਗਾ ਤੇ ਜੋ ਵੀ ਇਲਾਜ ਤੇ ਖਰਚਾ ਹੋਊਗਾ, ਸਾਰਾ ਗਵਰਨਮੈਂਟ ਕਰੂਗੀ। ਕਿਸੇ ਵੀ ਹਸਪੀਟਲ 'ਚ ਲੈ ਜਾਣ, ਕਿਤੇ ਵੀ ਪਹਿਲ ਦੇ ਆਧਾਰ ਤੇ ਜੇਕਰ ਕੋਈ ਆਮ ਨਾਗਰਿਕ ਕਿਸੇ ਐਕਸੀਡੈਂਟ ਵਾਲੇ ਪਰਸਨ ਨੂੰ ਲੈ ਕੇ ਜਾਊਗਾ ਤਾਂ ਉਹਨੂੰ ਉੱਥੇ ਕੋਈ ਪੁੱਛਗਿੱਛ ਨਹੀਂ ਹੋਊਗੀ, ਉਹ ਪੇਸ਼ੈਂਟ ਦਾ ਰਾਜ ਹੋਊ। ਨਾਲ ਉਹ ਜਿਹੜਾ ਲੈ ਕੇ ਜਾਊਗਾ, ਉਹਨੂੰ ਸਰਕਾਰ ਵੱਲੋਂ 2000 ਰੁਪਇਆ ਇਨਾਮ, ਇੱਕ ਸਰਟੀਫਿਕੇਟ ਦਿੱਤਾ ਜਾਊਗਾ। ਤੇ ਇਸ ਲਈ ਕਿਤੇ ਵੀ ਕੋਈ ਐਕਸੀਡੈਂਟ ਹੈ ਵੀ ਕੋਈ ਡਰੇ ਨਾ, ਇਹਦੇ ਨਾਲ ਆਪਾਂ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਬਚਾਈਆਂ ਜਾ ਸਕਣ। ਤੇ ਹੁਣ ਜਦੋਂ ਤੋਂ SSF ਸ਼ੁਰੂ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੀ ਗਿਣਤੀ 'ਚ ਆਪਾਂ ਜਾਨਾਂ ਬਚਾਈਆਂ ਨੇ। ਤੇ ਇਹੀ ਦੇ ਉਸ 'ਚ ਹੀ ਅਸੀਂ ਅੱਜ ਟ੍ਰੈਫਿਕ ਚੈੱਕ ਕਰ ਰਹੇ ਸੀ, ਵੱਧ ਤੋਂ ਵੱਧ ਚਲਾਨ ਹੋਏ ਨੇ ਤੇ ਜਿਨ੍ਹਾਂ ਕੋਲ ਕਾਗਜ਼ ਪੂਰੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸਰਟੀਫਿਕੇਟ ਤੇ ਉਹ ਟਰੋਫੀ ਦੇ ਕੇ, ਵੀ ਤਾਂ ਜੋ ਕਿ ਉਹ ਮੋਟੀਵੇਟ ਹੋਣ ਤੇ ਅੱਗੇ ਆਪਣੇ ਹੋਰ ਨਾਲ ਦਿਆਂ ਨੂੰ ਆਪਣੇ ਗਾਈਡ ਕਰਨ ਵੀ ਸਾਰੇ ਆਪਣਾ ਪੇਪਰ ਪੂਰੇ ਰੱਖੋ ਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ, ਤਾਂ ਜੋ ਆਪਾਂ ਅਵੇਅਰ ਹੋ ਕੇ ਚੱਲੀਏ ਤੇ ਜਿਹੜੀਆਂ ਜੇ ਆਪਣੀਆਂ ਲਾਈਫ ਥੋੜ੍ਹੀ ਅਣਗਹਿਲੀ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਤੇ ਹਾਂਜੀ ਹਾਂ।
18 ਸਾਲ ਤੋਂ ਜਿਹੜੇ ਘੱਟ ਆ, ਉਹਨਾਂ ਬਾਰੇ ਕੀ ਕਾਨੂੰਨ ਬਣਾਇਆ ਜੀ?
ਹਾਂਜੀ।
18 ਸਾਲ ਤੋਂ ਘੱਟ ਬੱਚੇ।
ਜਿਹੜੇ 18 ਸਾਲ ਤੋਂ ਘੱਟ ਹੈ ਜੀ, ਉਹਨਾਂ ਨੂੰ ਸਜ਼ਾ 25,000, 3000, 3 ਸਾਲ ਦੀ ਸਜ਼ਾ ਹੈ ਉਹਨਾਂ ਦੇ ਪੇਰੈਂਟਸ ਨੂੰ। ਤੇ ਜੇ ਅਗਰ ਉਹ ਕਿਸੇ ਹੋਰ ਦਾ ਮੰਗਵਾ ਮੋਟਰਸਾਈਕਲ ਜਾਂ ਕਾਰ ਲੈ ਕੇ ਜਾਂਦੇ ਨੇ, ਜਿਹੜਾ ਵੀ ਉਹਦਾ ਮਾਲਕ ਹੈ, ਤਾਂ ਉਹਨੂੰ ਸਜ਼ਾ ਹੋਊਗੀ।
ਇੱਕ ਸਰ, ਜਿਵੇਂ ਉਹ ਬਣਿਆ ਹੈ ਕਿ ਜਿਹੜਾ ਇਲੈਕਟ੍ਰੋਨਿਕ ਸਕੂਟਰੀਆਂ ਨੇ,
ਨਹੀਂ ਕੀਤਾ ਜਾਊ।
ਉਹਦਾ ਵੀ ਚਲਾਨ ਹੋਊਗਾ। ਸਿਰਫ ਜਿਹੜੇ 50 ਦੀ ਪਾਵਰ ਤੱਕ ਨੇ, ਸਿਰਫ ਉਹਨਾਂ ਦਾ ਮਾਫ ਹੈ ਵਿਦ ਲਰਨਿੰਗ ਲਾਇਸੈਂਸ, ਠੀਕ ਹੈ। ਉਸ ਤੋਂ ਉੱਪਰ ਦੀ ਪਾਵਰ ਵਾਲੇ ਜਿਹੜੇ, ਉਹਦਾ ਚਲਾਨ ਹੋਊਗਾ। ਹਾਂ ਜੀ।
ਕਿੰਨੇ ਚਲਾਨ ਕਿੰਨੇ ਕੱਟੇ?
ਹੈ ਜੀ?
ਕਿੰਨੇ ਚਲਾਨ ਕੱਟੇ?
ਹਜੇ 18 ਸਾਲ ਤੋਂ ਘੱਟ ਵਾਲੇ ਨੂੰ ਅਸੀਂ ਇੱਕ ਮਹੀਨੇ ਤੋਂ ਅਵੇਅਰ ਕਰ ਰਹੇ ਹਾਂ। ਸਾਰੇ ਸਕੂਲਾਂ 'ਚ ਜਾ ਕੇ ਅਵੇਅਰ ਕੀਤਾ, ਸਾਰੇ ਕਿਤੇ ਕਰਕੇ ਨਾ, ਉਸ ਕਰਕੇ ਬਹੁਤ ਕੋਈ ਹਜੇ ਤੱਕ ਆਏ ਨਹੀਂ। ਜਿਹੜਾ ਛੋਟਾ 18 ਤੋਂ ਉਮਰ ਤੋਂ ਘੱਟ ਵਾਲਾ, ਉਹਨਾਂ ਨੂੰ ਪਹਿਲਾਂ ਹੀ ਅਵੇਅਰ ਕਰ ਰਹੇ ਹਾਂ। ਇਸ ਕਰਕੇ ਆਪਾਂ ਕਹਿੰਦੇ ਸਿਵਲਾਈਜ਼ਡ ਦੇ ਪਰਸਨ ਵੀ ਹਜੇ ਤੱਕ ਉਹ ਕੋਈ ਇਹੋ ਜਿਹਾ ਨਹੀਂ ਮਿਲਿਆ ਸਾਨੂੰ।
ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਜੀ?
ਲੋਕਾਂ ਨੂੰ ਤਾਂ ਇਹੀ ਵੀ ਕਰਦੇ ਵੀ ਆਪਣੇ 18 ਸਾਲ ਤੋਂ ਛੋਟੇ ਬੱਚੇ ਨੂੰ ਤੁਸੀਂ ਕੋਈ ਵਾਹੀਕਲ ਨਾ ਦਿਓ। ਕੱਲ ਉੱਥੇ ਸਾਡੇ ਕੋਲ ਇੱਕ ਆਏ ਸੀ, ਉਹਨਾਂ ਦਾ ਬੇਟਾ ਸੀ ਮਯੰਕ, ਠੀਕ ਹੈ ਜੀ, ਉਹ ਸਕੂਟਰ ਤੇ ਜਾ ਰਿਹਾ ਸੀਗਾ ਤੇ ਉਹ ਰਾਹ 'ਚ ਐਕਸੀਡੈਂਟ ਨਾਲ ਉਹਦੀ ਡੈਥ ਹੋ ਗਈ। ਉਹ ਕੱਲ ਇੰਨੇ ਬੜੀ ਸੀ, ਕਹਿੰਦੇ ਮੇਰੀ ਗਲਤੀ ਸੀ ਵੀ ਮੈਂ ਉਹਨੂੰ ਚਾਬੀ ਦਿੱਤੀ, ਜੇ ਮੈਂ ਉਹਨੂੰ ਨਾ ਵਾਹੀਕਲ ਦਿੰਦਾ ਤਾਂ ਉਹ ਅੱਜ ਮੇਰੇ ਨਾਲ ਹੁੰਦਾ। ਤੋ ਇਸ ਕਰਕੇ ਆਪਾਂ ਆਪਣੇ ਦੀ ਥਾਂ ਦੂਜੇ ਤੋਂ ਐਗਜ਼ਾਮਪਲ ਲੈ ਕੇ ਸਮਝੋ, ਬੱਚੇ ਨਾਲ ਪਿਆਰ ਠੀਕ ਹੈ, ਤੁਸੀਂ ਆਪ ਛੱਡ ਕੇ ਆਓ ਜਾਂ ਉਹਨੂੰ ਕੋਈ ਚੀਜ਼ ਭੇਜੋ, ਪਰ ਵਾਹੀਕਲ ਨਾ ਦਿਓ, ਕਿਉਂਕਿ ਜਿਹੜੇ ਮੋਸਟਲੀ ਐਕਸੀਡੈਂਟ ਹੋਏ ਨੇ 18 ਤੋਂ ਛੋਟੇ ਵਾਲੇ, ਬਹੁਤ ਵੱਡੀ ਗਿਣਤੀ ਹੈ, ਠੀਕ ਹੈ ਨਾ? ਹਾਂ, ਇਸ ਕਰਕੇ ਆਪਾਂ ਲਾਡ ਪਿਆਰ ਨਾਲ ਉਹਨਾਂ ਦਾ ਹੀ ਨੁਕਸਾਨ ਕਰਦੇ ਹਾਂ। ਹਾਂ, ਸੋ
ਕਈ ਵਾਰ ਸਰ, ਬੱਚਿਆਂ ਨੂੰ ਜਿਹੜੇ ਦੁਕਾਨਾਂ ਤੇ ਕੰਮ ਕਰਦੇ, ਉਹਨਾਂ ਨੂੰ ਦਿੱਤਾ ਜਾਂਦਾ ਦੁਕਾਨ ਦੇ ਉੱਤੇ ਕਿ ਸਾਡਾ ਕੋਈ ਸਮਾਨ ਲਿਆ, ਉਹ ਜਿਹੜਾ ਚਲਾਨ ਹੈ ਉਹ ਮਾਪਿਆਂ ਨੂੰ ਹੋਊਗਾ ਕਿ
ਉਹ ਨਹੀਂ, ਉਹ ਮਾਲਕ, ਜਿਹੜਾ ਦੁਕਾਨ ਦਾ ਮਾਲਕ ਹੈ ਨਾ, ਜਿਹੜਾ ਓਨਰ ਹੈ ਉਸ ਵਾਹੀਕਲ ਦਾ, ਉਹਨੂੰ ਹੋਊਗਾ ਉਹ ਚਲਾਨ।
ਅੱਜ ਚਲਾਨ ਕੱਟੇ ਗਏ, ਇਹਦੇ ਬਾਰੇ ਕੀ ਵਿਚਾਰ ਤੁਹਾਡਾ, ਕੀ ਕਹਿਣਾ ਚਾਹੋਗੇ?
ਮੈਂ ਜਸਪ੍ਰੀਤ ਸਿੰਘ ਛਾਬੜਾ, ਮੈਂਬਰ ਪੰਜਾਬ ਰਾਜ ਸੜਕ ਸੁਰੱਖਿਆ ਸਲਾਹਕਾਰ ਕਮੇਟੀ ਅਧੀਨ ਮਾਨਯੋਗ ADGP traffic ਅਤੇ ਪ੍ਰਧਾਨ ਮੁਕਤਸਰ ਵੈਲਫੇਅਰ ਕਲੱਬ ਨਾਲ ਅੱਜ ਸਾਡੀ ਟੀਮ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਮਸੀਤ ਵਾਲਾ ਚੌਂਕ ਵਿਖੇ ਮਾਨਯੋਗ ADGP traffic.